ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਆਪਣਾ ਖੂਨ ਡੋਲ ਦਿੱਤਾ ਔਰ ਇਸ ਤਰ੍ਹਾਂ ਭਾਰਤ ਦੇ ਧਰਮ ਦਾ ਤਿਲਕ ਬਚ ਗਿਆ। ਆਪਣੇ ਸਵਾਸਾਂ ਦੀ ਡੋਰੀ ਨੂੰ ਤੋੜ ਦਿੱਤਾ ਔਰ ਇਸ ਤਰ੍ਹਾਂ ਜਨੇਊ ਦੀ ਡੋਰੀ ਬਚ ਗਈ, ਬਚ ਗਈ। ਇਸ ਵਾਸਤੇ ਆਪ ਦੇ ਨਾਲ ਇਹ ਸ਼ਬਦ ਜੁੜ ਗਏ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲੂ ਮੈਂ ਸਾਕਾ। ਠੀਕਰ ਫੋਰ ਦਲੀ ਸਿਰ ਪ੍ਰਭ ਪੁਰ ਕੀਓ ਬਿਆਨ। ਚਰਨ ਕਮਲਾਂ ਦੇ ਜਾ ਬਿਰਾਜੇ। ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਦੇਵਤਿਆਂ ਨੇ ਤੇ ਜੈ ਜੈਕਾਰ ਕੀਤੀ। ਠੀਕਰ ਫੋਰ ਦਲੀ ਸਿਰ।